ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਦੇ ਐਂਡ ਤੇ ਆਪਾਂ ਕੁਝ ਗਰਮੀਆਂ ਵਾਲੇ ਸੂਟ ਲਗਾਏ ਹੋਏ ਨੇ, ਘੱਟ ਪ੍ਰਾਈਸ ਵਿੱਚ ਮਿਲ ਜਾਣਗੇ। ਇਹ ਹੋਏਗਾ ਜੀ ਕਰੇਪ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਬਹੁਤ ਹੀ ਸੋਹਣੀ ਇਸ ਦੇ ਉੱਪਰ ਐਮਬੋਡਰੀ ਰਹੇਗੀ। ਬਾਟਮ ਹੋਏਗੀ ਕਰੇਪ ਸਿਲਕ ਦੀ, ਪਲੇਨ ਬਾਟਮ ਹੋਏਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਮਿਲੇਗਾ ਜੀ ਜਾਰਜਟ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ ਕੱਟ ਦਾਣਾ ਬੀਡਸ ਦਾ ਇਸ ਦੇ ਉੱਪਰ ਕੰਮ ਰਹੇਗਾ, ਹੈਂਡ ਵਰਕ ਐਮਬੋਡਰੀ ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਅਗਲਾ ਫੈਬਰਿਕ ਹੋਏਗਾ ਪਿਓਰ ਕਾਟਨ ਦਾ, ਕੈਮਰਿਕ ਕਾਟਨ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ। ਇਸ ਦੇ ਉੱਪਰ ਫੁੱਲ ਥ੍ਰੈਡ ਐਮਬੋਡਰੀ ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਵਿਸਕੋਸ ਸੌਫਟ ਮਸਲੀਨ ਦਾ ਸੂਟ ਮਿਲੇਗਾ, ਪਾਕਿਸਤਾਨ ਡਿਜੀਟਲ ਪ੍ਰਿੰਟ ਹੋਏਗਾ, ਆਰੀ ਵਰਕ ਰਹੇਗਾ, ਸਰਵੋਸਕੀ ਦਾ ਕੰਮ ਹੋਏਗਾ। ਜਿਹੜੀ ਬਾਟਮ ਹੋਏਗੀ ਕਾਟਨ ਦੀ ਹੋਏਗੀ, ਨਾਲ ਵਿਸਕੋਸ ਸੌਫਟ ਮਲ ਮਸਲੀਨ ਦਾ ਡਿਜੀਟਲ ਦੁਪੱਟਾ ਮਿਲੇਗਾ। ਕਲਰ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਨੇ। ਅਗਲੇ ਜਿਹੜੇ ਸੂਟ ਹੋਣਗੇ, pure Giza cotton digital print suit ਹੋਣਗੇ, ਮੈਚਿੰਗ ਸੂਟ ਹੋਣਗੇ, ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਸ਼ਰਟ ਪ੍ਰਿੰਟਡ ਹੋਏਗੀ, ਬਾਟਮ ਪਲੇਨ ਹੋਏਗੀ, ਵਿਦਆਊਟ ਦੁਪੱਟਾ ਹੋਣਗੇ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ। ਜਿਹੜੇ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ, ਸਾਰੇ ਕਲਰ ਆਪਾਂ ਐਡ ਕੀਤੇ ਹੋਏ ਨੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਢਾਈ ਮੀਟਰ ਦੀ ਕੱਟ ਮਿਲੇਗੀ। ਸ਼ਰਟ ਹੋਏਗੀ ਪਿਓਰ ਖੀਨ ਕਾ ਬਨਾਰਸੀ ਬਰੋਕੇਡ ਦੀ, ਜਿਹੜੀ ਬਾਟਮ ਹੋਏਗੀ ਪਿਓਰ ਕਰੇਪ ਦੀ ਪਲੇਨ ਬਾਟਮ ਹੋਏਗੀ। ਅਗਲੇ ਜਿਹੜੇ ਸੂਟ ਹੋਣਗੇ, ਘੱਟ ਪ੍ਰਾਈਸ ਵਿੱਚ ਹੋਣਗੇ। ਕਾਟਨ ਦਾ ਤੁਹਾਨੂੰ ਸੂਟ ਮਿਲੇਗਾ, ਬਹੁਤ ਹੀ ਸੋਹਣੇ। ਇਹਨਾਂ ਵਿੱਚ ਵੀ ਕਲਰ ਮਿਲ ਜਾਣਗੇ, ਦੁਪੱਟਾ ਵੀ ਕਾਟਨ ਦਾ ਹੋਏਗਾ। ਪੂਰਾ ਸੂਟ ਤੁਹਾਨੂੰ ਕਾਟਨ ਦਾ ਮਿਲੇਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ, ਪ੍ਰਾਈਸ ਚੈੱਕ ਕਰਕੇ ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ, ਸਾਰੇ ਆਪਾਂ ਕਲਰ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਵਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।